ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ (ਵਾਰਿਸ ਪੰਜਾਬ ਦੇ) ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੀ ਰਹਿਨੁਮਾਈ ਹੇਠ ਭਾਈ ਸੁਰਿੰਦਰਪਾਲ ਸਿੰਘ ਜੀ ਤਲਪੁਰਾ, ਹਲਕਾ ਅਜਨਾਲਾ ਦੇ ਸੇਵਾਦਾਰ, ਇਸ ਵੇਲੇ ਪਿੰਡ ਕੋਕਾ ਕੋਟਲੀ ਦੇ ਵਿੱਚ ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ ਵਾ, ਉਹ ਲੋੜਵੰਦ ਘਰਾਂ ਦੇ ਵਿੱਚ ਆਰਜੀ ਘਰ ਬਣਾ ਕੇ ਦੇਣ ਦਾ ਉਪਰਾਲਾ ਕਰ ਰਹੇ ਨੇ ਤੇ ਉਹਨਾਂ ਘਰਾਂ ਦੇ ਵਿੱਚ ਜਾ ਰਹੇ ਨੇ ਇਸ ਵੇਲੇ। ਆਹ ਤੁਸੀਂ ਵੇਖ ਸਕਦੇ ਜੇ ਕਿ ਭਾਈ ਸੁਰਿੰਦਰਪਾਲ ਸਿੰਘ ਜੀ ਤਲਪੁਰਾ ਸਾਹਿਬ, ਪਿੰਡ ਕੋਕਾ ਕੋਟਲੀ ਵਿਖੇ ਆਰਜੀ ਘਰ ਬਣਾ ਕੇ ਦੇਣ ਵਾਸਤੇ ਇਹ ਲੈ ਕੇ ਸਾਰਾ ਸਮਾਨ ਜਿਹੜਾ ਇਹ ਜਾ ਰਹੇ ਨੇ। ਤੇ ਆਪ ਜੀ ਨੂੰ ਵੀ ਬੇਨਤੀ ਕਰਦੇ ਆ ਕਿ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ, ਇਹਨਾਂ ਦੀ ਪਿੱਠ ਤੇ ਹੱਥ ਰੱਖਿਆ ਜਾਵੇ ਤੇ ਇਹ ਜੋ ਘਰ ਦੇ ਵਿੱਚ ਨੁਕਸਾਨਿਆ ਗਿਆ ਸੀਗਾ, ਉੱਥੇ ਇਹ ਇੱਕ ਆਰਜੀ ਘਰ ਬਣਾ ਕੇ ਦੇ ਰਹੇ ਨੇ ਤੇ ਜਿੱਥੇ ਇਹਨਾਂ ਘਰ ਵਾਲਿਆਂ ਦਾ ਰਹਿਣ ਬਸੇਰਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।